28 ਤਰੀਕ ਨੂੰ ਸ਼ਾਮ ਦੇ ਤਕਰੀਬਨ 7:30 ਵਜੇ ਸਿਟੀ ਮੁੰਡੰਡਾ ਦੇ ਏਰੀਆ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਦੇ ਚ ਸੰਦੀਪ ਸਿੰਘ ਨਾਮ ਦੇ ਵਿਅਕਤੀ ਕੋਲੋਂ 1,44,000 ਦੀ ਜਿਹੜੀ ਖੋਹ ਹੋਈ ਸੀ ਉਹਦੇ ਹੱਥ ਤੇ ਦਾਤ ਮਾਰ ਕੇ ਉਹਦੇ ਤੋਂ ਜਿਹੜਾ ਪੈਸੇ ਵਾਲਾ ਬੈਗ ਖੋਹ ਕੇ ਲੈ ਗਏ ਸੀ ਸੋ ਇਸ ਟੀਮ ਦੇ ਵਿੱਚ ਮਾਨਯੋਗ ਐਸਐਸਪੀ ਸ਼੍ਰੀ ਗੁਲਨੀਤ ਸਿੰਘ ਖੁਰਾਨਾ ਆਈਪੀਐਸ ਜੀ ਦੀ ਡਾਇਰੈਕਸ਼ਨਸ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਸਾਡੀ ਟੀਮ ਵੱਲੋਂ ਇੱਕ ਸਫਲਤਾ ਇਸ ਅਹਿਮ ਕੇਸ ਦੇ ਵਿੱਚ ਹਾਸਲ ਹੋਈ ਹੈ ਕਿ ਅਸੀਂ 24 ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਟ੍ਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਹੁਣ ਕਿੰਨੇ ਬੰਦੇ ਮਾਨਯੋਗ ਐਸਪੀ ਸਾਹਿਬ ਵੱਲੋਂ ਜਿਹੜੀ ਟੀਮ ਸਾਡੀ ਗਠਿਤ ਕੀਤੀ ਗਈ ਸੀ ਜਿਦੇ ਵਿੱਚ ਮੇਰੀ ਨਿਗਰਾਨੀ ਦੇ ਹੇਠ ਐਸਪੀ ਡੀ ਰੁਪਿੰਦਰ ਕੌਰਸ਼ਾ ਉਹਨਾਂ ਦੀ ਨਿਗਰਾਨੀ ਦੇ ਹੇਠ ਸਾਡੇ ਨਾਲ ਡੀਐਸਪੀ ਸਾਹਿਬ ਨੇ ਡੀਐਸਪੀ ਮੋਰੰਡਾ ਇਨਚਾਰਜ ਆਪਣੇ ਕੋਲੇ ਸੀਆਈ ਨੇ ਮਨਫੁੱਲ ਸਿੰਘ ਔਰ ਐਸਐਚਓ ਜਿਹੜੇ ਹੈਗੇ ਨੇ ਸਿਟੀ ਮਿਰੰਡਾ ਇਹ ਟੀਮ ਗਠਿਤ ਕੀਤੀ ਸੀ ਤੋਂ ਸਾਰਿਆਂ ਨੇ ਟੈਕਨੀਕੀ ਐਂਡ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਅਸੀਂ ਕੰਮ ਕਰਦੇ ਆਨੇ ਪਹਿਲਾਂ ਇਹਨੂੰ ਟ੍ਰੇਸ ਕੀਤਾ ਟ੍ਰੇਸ ਕਰਕੇ ਤੇ ਫਿਰ ਇਹਨਾਂ ਨੂੰ ਫੌਰੀ ਤੌਰ ਤੇ ਜਿਹੜੀ ਹੈਗੀ ਹੈ ਇਹਦੇ ਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਇਹਦੇ ਚ ਚਾਰ ਜਿਹੜੇ ਨੇ ਦੋਸ਼ੀ ਗ੍ਰਿਫਤਾਰ ਸਾਡੇ ਵੱਲੋਂ ਕੀਤੇ ਗਏ ਨੇ ਜਿਦੇ ਚ ਇਹਨਾਂ ਦਾ ਸਰਗਨਾ 메ਨ ਬੰਦਾ ਜਸਕਰਨ ਸਿੰਘ ਇਲियस ਮੰਤਰੀ ਉਹ ਹੈਗਾ ਡੂਮਸ਼ੇਰੀ ਪਿੰਡ ਦਾ ਰਹਿਣ ਵਾਲਾ ਇਹਦੇ ਨਾਲ ਵਰਿੰਦਰ ਇਲियस ਗੋਲਾ ਤੀਜਾ ਬੰਦਾ ਹੈ ਮਨਿੰਦਰ ਇਲੀਅਸ ਦੇਵੀ ਔਰ ਚੌਥਾ ਜਿਹੜਾ ਹੈਗਾ ਜਗਦੀਪ ਇਲੀਅਸ ਦੀਪੂ ਇਹ ਚਾਰ ਜਿਹੜੇ ਹੈਗੇ ਨੇ ਦੋਸ਼ੀ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਦੋ ਦੋਸ਼ੀਆਂ ਨੂੰ ਅਸੀਂ ਕੱਲ ਸ਼ਾਮ ਨੂੰ ਗ੍ਰਿਫਤਾਰ ਕਰ ਲਿਆ ਸੀ ਦੋਵਾਂ ਨੂੰ ਅਸੀਂ ਅੱਜ ਕੀਤਾ ਹੈ ਗ੍ਰਿਫਤਾਰ ਦੋਸ਼ੀਆਂ ਤੇ ਪਹਿਲੇ ਮਕਦਮੇ ਹੋਏ ਇਹਨਾਂ ਚੋਂ ਇੱਕ ਦੋਸ਼ੀ ਤੇ ਹੈਗਾ ਜੀ ਅਪਰਾਧਿਕ ਪਿਛੋਕੜ ਜਿਹੜਾ ਮਨਿੰਦਰ ਇਲੀਅਸ ਦੇਵੀ ਹੈ ਕੜੂਏ ਪਿੰਡ ਦਾ ਰਹਿਣ ਵਾਲਾ ਹੈ ਇਹਦੇ ਤੇ ਮਕਦਮਾ ਨੰਬਰ 152 2023 ਦੇ ਵਿੱਚ ਖਰੜ ਥਾਣੇ ਦੇ ਵਿੱਚ ਦਰਜ ਹੋਇਆ ਕਿੱਥੋਂ ਗ੍ਰਿਫਤਾਰ ਹੋਏ ਨੇ ਮੈਂ ਇਹ ਇਹਦੇ ਚੋ ਜਿਹੜੇ ਅੱਜ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਹੋਏ ਨੇ ਮੰਡੋਲੀ ਤੋਂ ਔਰ ਜਿਹੜੇ ਕੱਲ ਦੋ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਸਾਨੂੰ ਬੱਸ ਸਟੈਂਡ ਤੋਂ ਖੂਫੀਆ ਇਨਫੋਰਮੇਸ਼ਨ ਦੇ ਆਧਾਰ ਤੇ ਔਰ ਇਹਨਾਂ ਕੋਲੋਂ 1 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਰਿਕਵਰੀ ਅਸੀਂ ਕਰਾ ਚੁੱਕੇ ਹਾਂ ਔਰ ਇਹਦੇ ਚ ਇੱਕ ਅਹਿਮ ਚੀਜ਼ ਹੈ ਕਿ ਇਹ ਜਿਹੜਾ ਸੰਦੀਪ ਸਿੰਘ ਹੈ ਕੰਪਲੇਨੈਂਟ ਜਿਹੜਾ ਵਿਕਟਿਮ ਜਿਹਦੇ ਕੋਲੋਂ ਖੋਹ ਕੀਤੀ ਗਈ ਸੀ ਇਹ Airtel ਦੀ ਜਿਹੜੀ ਹੈਗੀ ਹੈ ਕੰਪਨੀ Airtel ਦੀ ਇਹਨਾਂ ਦਾ Airtel Money ਕਰਕੇ ਇਹਨਾਂ ਦੀਆਂ ਦੁਕਾਨਾਂ ਨੇ ਉੱਥੇ ਕੰਮ ਕਰਦਾ ਹੈ ਇਹਨੇ ਪੂਰੇ ਦਿਨ ਦੇ ਵਿੱਚ ਕੈਸ਼ ਇਕੱਠਾ ਕਰਨਾ ਹੁੰਦਾ ਹੈ ਕੈਸ਼ ਇਕੱਠਾ ਕਰਕੇ ਉਸ ਤੋਂ ਬਾਅਦ ਇਹ Axis Bank ਦੇ ਵਿੱਚ ਜਮਾ ਕਰਾਉਂਦਾ ਸੋ ਸੰਦੀਪ ਦੇ ਨਾਲ ਜਸਕਰਨ ਕੰਮ ਕਰ ਰਿਹਾ ਸੀ ਉਸੇ ਫਰਮ ਦੇ ਵਿੱਚ ਇਹਦੇ ਨਾਲ ਤੇ ਇਹਨਾਂ ਦਾ ਜਿਹੜਾ ਇਮੀਡੀਏਟ ਹੈਡਸ ਯੂ ਹੈ ਰੋਹਿਤ ਇਹ ਦੋਨੋਂ ਬੰਦੇ ਉਹਦੇ ਇੱਕੋ ਏਜੰਸੀ ਦੇ ਲਈ ਕੰਮ ਕਰ ਰਹੇ ਸੀ ਉਹ ਤੋਂ ਇਹਨੂੰ ਸਾਰੀ ਜਾਣਕਾਰੀ ਸੀ ਸੁਜਸ ਕਰਨ ਸਿੰਘ ਨੂੰ ਜਿਹੜੀ ਇਹਦੀ ਜਾਣਕਾਰੀ ਸੀ ਵੀ ਇਹਨੇ ਸ਼ਾਮ ਨੂੰ ਇਹਨਾਂ ਕੈਸ਼ ਇਕੱਠਾ ਕਰਨਾ ਹੈ ਤੇ ਜੋ ਕਿ ਇਹਨੇ ਐਕਸਿਸ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ ਤਾਂ ਉਹਨੇ ਆਪਣੇ ਨਾਲ ਦੇ ਇੱਕ ਕੋ-ਅਕਿਊਜ਼ ਦੇ ਨਾਲ ਵਿਉਂਤਬੰਦੀ ਕੀਤੀ ਉਹਨੂੰ ਸਾਰੀ ਇਤਲਾਹ ਦਿੱਤੀ ਔਰ ਉਹਨੇ ਅੱਗੇ ਦੋ ਬੰਦੇ ਹਾਇਰ ਕਰਕੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕੀ ਕਰ ਉਹਨਾਂ ਨੂੰ ਜੀ ਪੇਸ਼ ਕਰਨਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਚ ਜਿਹੜੀ ਹੈਗੀ ਅਸੀਂ ਰਿਕਵਰੀ ਮੋਟਰਸਾਈਕਲ ਰਿਕਵਰ ਕਰ ਚੁੱਕੇ ਹਾਂ ਜੋ ਵਾਰਦਾਤ ਦੇ ਵਿੱਚ ਵਰਤਿਆ ਗਿਆ ਔਰ ਇਹਦੇ ਨਾਲ ਹੀ ਮੋਟਰਸਾਈਕਲ ਦੇ ਨਾਲ ਜਿਹੜੀ ਅਸੀਂ ਕੈਸ਼ ਦੀ ਸਾਡੀ ਟੀਮ ਵੱਲੋਂ 1 ਲੱਖ ਦੀ ਰਿਕਵਰੀ ਕੀਤੀ ਗਈ ਹੈ ਜਿਹੜੀ ਦਾਤਰ ਜਿਹੜੀ ਦਾਤਰ ਉਹਦੇ ਮਾਰੀ ਸੀ ਹੱਥ ਤੇ ਦਾਤਰ ਮਾਰ ਕੇ ਬੈਕ ਹੋਇਆ ਸੀ ਉਹ ਦਾਤਰ ਹਲੇ ਰਿਕਵਰ ਕਰਾਣੀ ਹੈ